ਲੋਕੀ ਥੋੜ੍ਹਾ ਬਹੁਤ ਚੇਂਜ ਕਰਨ ਅਗਰ ਉਹਨਾਂ ਨੂੰ ਬਹੁਤ ਜ਼ਿਆਦਾ stress ਹੋ ਰਿਹਾ ਹਰ ਇੱਕ ਚੀਜ਼ ਦਾ, ਉਸ ਚੀਜ਼ ਨੂੰ, ਕਿਉਂਕਿ ਅਗਰ stress ਹੋ ਰਿਹਾ, ਲੋਕੀ ਕਹਿੰਦੇ ਚਲੋ ਆਪਾਂ Reels ਦੇਖ ਲਈਏ, ਸਾਡਾ ਮਾਈਂਡ ਡਾਈਵਰਟ ਹੋ ਜਾਊਗਾ। ਇਹ ਉਹਨਾਂ ਕੋਲ ਸੋਲਿਊਸ਼ਨ ਹੈ, ਹੋਰ ਕੋਈ ਨਹੀਂ।
Stress ਇੱਕ ਨਾਰਮਲ ਫਿਨੋਮੀਨਨ ਹੈ ਜਿਹੜਾ ਕਿ ਹਰ ਇਨਸਾਨ ਨੂੰ ਨਹੀਂ, ਹਰ ਲਿਵਿੰਗ ਬੀਇੰਗ ਨੂੰ ਅਸੀਂ ਕਹਿੰਦੇ ਹਾਂ ਕਿ ਹੁੰਦਾ ਹੈਗਾ। ਬਟ ਅੱਜ ਕੱਲ੍ਹ ਕੀ ਹੋ ਰਿਹਾ ਕਿ ਅਸੀਂ ਉਹਨੂੰ ਝੇਲ ਨਹੀਂ ਪਾ ਰਹੇ ਜਾਂ stress ਦੀ ਲੈਵਲ ਇੰਨਾ ਵੱਧ ਗਿਆ ਜਿਹੜਾ ਕਿ ਹਿਊਮਨ ਬਾਡੀ ਲਈ ਓਨਾ ਠੀਕ ਨਹੀਂ ਹੈਗਾ। ਬੋਰਡਸ ਐਗਜ਼ਾਮ ਆ ਗਏ ਜਿੱਦਾਂ ਅੱਜ ਕੱਲ੍ਹ ਦੋ ਮਹੀਨੇ ਪਹਿਲੇ, ਕਿੰਨੇ ਕੁ ਬੱਚੇ ਕਲੀਨਿਕ 'ਤੇ ਆਏ ਜਿਹੜਾ ਕਿ ਘਬਰਾਹਟ ਹੋ ਰਹੀ ਹੈ ਪੇਪਰਾਂ ਤੋਂ ਪਹਿਲਾਂ। ਬੱਚਿਆਂ ਨੂੰ ਤਾਂ ਛੱਡੋ, ਬੱਚਿਆਂ ਦੇ ਪੇਰੈਂਟਸ ਨੂੰ ਵੀ ਘਬਰਾਹਟ ਹੋ ਰਹੀ ਸੀ ਕਿ ਬੱਚੇ ਦਾ ਕੀ ਬਣੂਗਾ। ਕਈ ਵਾਰ ਲੋਕੀ ਕੀ ਕਰਦੇ ਆ ਕਿ ਆਪਣੇ ਆਪ ਹੀ ਕੈਮਿਸਟਾਂ ਤੋਂ ਜਾਂ ਉੱਦਾਂ ਨੀਂਦ ਦੀ ਗੋਲੀ ਖਾਂਦੇ, ਹਾਂਜੀ ਟੈਨਸ਼ਨ ਹੋ ਰਹੀ ਹੈ, ਨੀਂਦ ਦੀ ਗੋਲੀ ਖਾ ਲਓ। ਬਟ ਨੀਂਦ ਦੀ ਗੋਲੀ ਇੱਦਾਂ ਹੈ ਜਿੱਦਾਂ ਕਿ ਆਪਾਂ ਬੁਖਾਰ ਲਈ ਸਿਰਫ ਡੋਲੋ ਖਾ ਲਈ। ਬੁਖਾਰ ਦਾ ਕਾਰਨ ਤਾਂ ਇਨਫੈਕਸ਼ਨ ਸੀਗਾ, ਆਪਾਂ ਇਨਫੈਕਸ਼ਨ ਠੀਕ ਨਹੀਂ ਕੀਤਾ, ਆਪਾਂ ਨੀਂਦ ਤਾਂ ਲਿਆ ਹੈ ਲੇਕਿਨ ਕਾਰਨ ਉੱਥੇ ਦਾ ਉੱਥੇ ਹੀ ਪਿਆ ਔਰ ਕੁਝ ਦੇਰ ਦੇ ਬਾਅਦ ਉਹ ਨੀਂਦ ਦੀ ਗੋਲੀ ਤੁਹਾਨੂੰ ਲੱਗ ਜੂਗੀ ਐਂਡ ਕਾਰਨ ਠੀਕ ਨਹੀਂ ਹੋਊਗਾ ਐਂਡ ਬਿਮਾਰੀ ਵਧਾ ਕੇ ਆਉਂਦੇ ਕਈ ਵਾਰ।
ਛੋਟੀ ਏਜ ਵਾਲੇ ਵੀ ਜਿਹੜੇ ਟੀਨੇਜਰਸ ਨੇ, ਉਹਨਾਂ ਨੂੰ ਵੀ ਨੀਂਦ ਦੀ ਪ੍ਰੋਬਲਮ, ਰਾਤ ਰਾਤ ਸੌਂਦੇ ਨਹੀਂ ਹੈਗੇ। ਔਰ ਵੱਡਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਕੋਈ ਟੈਨਸ਼ਨ ਹੁੰਦੀ ਹੈ, ਉਹ ਕਈ ਵਾਰ ਖੁਦ ਨੂੰ ਨਹੀਂ ਪਤਾ ਹੁੰਦਾ।
ਥੋੜ੍ਹੀ ਬਹੁਤ ਨੀਂਦ ਆਣੀ ਹਟ ਗਈ ਹੈ, ਆਪਾਂ ਨੂੰ ਘਰੇ ਵੀ ਮੈਨੇਜ ਕਰ ਸਕਦੇ ਹਾਂ ਜਾਂ ਉੱਦਾਂ ਵੀ ਕਰ ਸਕਦੇ ਹਾਂ। ਇਸ ਚੀਜ਼ ਨੂੰ ਸਾਡੀ ਭਾਸ਼ਾ 'ਚ ਸਲੀਪ ਹਾਈਜੀਨ ਕਹਿੰਦੇ ਹਾਂ ਕਿ ਮੋਸਟਲੀ ਜਿੱਦਾਂ ਆਪਾਂ ਫੋਨ 'ਤੇ ਲੱਗੇ ਰਹਿੰਦੇ ਹਾਂ ਜਾਂ ਟੀ ਵੀ 'ਚ ਜਾਂ ਸਕਰੀਨ ਟਾਈਮ ਜ਼ਿਆਦਾ ਵੱਧ ਗਿਆ, ਉਹ ਇੱਕ ਬਹੁਤ ਵੱਡਾ ਕਾਰਨ ਹੈ ਕਿ ਨੀਂਦ ਆਉਣੀ ਹਟ ਜਾਂਦੀ ਹੈ। ਆਪਾਂ ਸੋਚਦੇ ਹਾਂ ਕਿ ਨੀਂਦ ਨਹੀਂ ਆਈ, ਚੱਲ ਮੋਬਾਈਲ ਲਾ ਲਈਏ। ਇੰਸਟਾਗ੍ਰਾਮ ਇੱਕ ਤਰ੍ਹਾਂ ਦਾ ਨਸ਼ਾ ਹੀ ਹੈਗਾ ਜਾਂ ਫਿਰ ਹੋਰ ਫੇਸਬੁੱਕ ਕਹਿ ਲਈਏ, ਜਿਹ 'ਚ ਬੱਚੇ ਵੱਡੇ ਸਾਰੇ ਲੱਗੇ ਹੋਏ ਨੇ। ਆਪਾਂ ਨੂੰ ਲੱਗਦਾ ਕਿ ਆਪਾਂ ਰਿਲੈਕਸ ਹੋ ਗਏ, ਉਹ ਆਪਾਂ ਉਹਦੇ ਐਡਿਕਟ ਹੋ ਰਹੇ ਹਾਂ ਐਂਡ ਉਹੀ ਮੇਨ ਕਾਰਨ ਬਣ ਰਿਹਾ ਅੱਜ ਕੱਲ੍ਹ ਕਈ ਜਗ੍ਹਾ 'ਤੇ stress ਦਾ, depression ਦਾ, ਨੀਂਦ ਨਾ ਆਉਣ ਦਾ। ਇਹਨੂੰ ਆਪਾਂ ਜੁਡੀਸ਼ੀਅਸ ਯੂਜ਼ ਚਾਹੀਦਾ ਹੈਗਾ। ਅਗਰ ਸਪੋਜ਼ ਕਰੋ ਮੈਂ ਦਸ ਤੋਂ ਚਾਰ ਸੌਂਦਾ ਤਾਂ ਰੋਜ਼ ਮੈਨੂੰ ਦਸ ਤੋਂ ਚਾਰ ਸੌਣਾ ਹੈ। ਇਹ ਨਹੀਂ ਕਦੀ ਬਾਰਾਂ ਵਜੇ ਸੋ ਗਏ, ਫਿਰ ਕਹਾਂਗੇ ਨੀਂਦ ਨਹੀਂ ਆਈ, ਫਿਰ ਆਪਾਂ ਮਾਰਕੀਟ ਤੋਂ ਜਾ ਕੇ ਕੈਮਿਸਟ ਤੋਂ ਨੀਂਦ ਦੀ ਗੋਲੀ ਲੈ ਆਵਾਂਗੇ, ਉਹ ਹੱਲ ਨਹੀਂ ਹੈਗਾ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਕੱਲ੍ਹ ਬਹੁਤ ਜ਼ਿਆਦਾ ਹੈਕਟਿਕ ਲਾਈਫ ਸਾਰਿਆਂ ਦੀ ਹੋ ਚੁੱਕੀ ਹੈ, ਚਾਹੇ ਉਹ ਬੱਚੇ ਹੋਣ ਚਾਹੇ ਉਹ ਬੁੱਢੇ ਹੋਣ, ਔਰ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਇਸ਼ੂਜ਼, ਹੈਲਥ ਇਸ਼ੂਜ਼ ਆ ਸਕਦੇ ਨੇ, ਕਿਉਂਕਿ ਹੈਕਟਿਕ ਲਾਈਫ ਇੱਕ ਤਰ੍ਹਾਂ ਦੀ ਸਕੂਲ ਦੇ ਵਿੱਚ ਵੀ ਹੁੰਦੀ ਹੈ, ਪੜ੍ਹਾਈ ਨੂੰ ਲੈ ਕੇ ਵੀ ਹੁੰਦੀ ਹੈ, ਉਸ ਤੋਂ ਬਾਅਦ ਵੀ। ਤੇ ਇਸ ਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਡਾਕਟਰ ਰਾਘਵ ਅਰੋੜਾ, ਜੋ ਕਿ ਰਿਲੀਫ ਕਲੀਨਿਕ ਦੇ ਨੇ ਐਮਡੀ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਇਹਨਾਂ ਜੋ ਡਾਕਟਰ ਨੇ ਇੱਥੇ ਤਾਂ ਉਹਨਾਂ ਦੇ ਵੱਲੋਂ ਇੱਕ ਕਲੀਨਿਕ ਚਲਾਇਆ ਜਾਂਦਾ ਹੈ, ਪਰ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਸੇਵਾ ਵੀ ਨਿਭਾਈ ਜਾਂਦੀ ਹੈ, ਕਿਉਂਕਿ ਮਨੁੱਖਤਾ ਦੀ ਸੇਵਾ ਜਿਸ ਨੂੰ ਤੁਸੀਂ ਸਾਰੇ ਜਾਣਦੇ ਹੋ, ਉੱਥੇ ਕਾਫੀ ਜਿਹੜੇ ਪੇਸ਼ੈਂਟਸ ਹੁੰਦੇ ਨੇ ਉਹਨਾਂ ਦਾ ਜਿਹੜਾ ਕਿ ਇਲਾਜ ਜਿਹੜਾ ਕਿ ਇਹਨਾਂ ਦੇ ਵੱਲੋਂ ਫ੍ਰੀ ਕੀਤਾ ਜਾਂਦਾ, ਸੇਵਾ ਵੀ ਨਿਭਾਈ ਜਾਂਦੀ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਜਿਸ ਤਰ੍ਹਾਂ ਗੱਲਬਾਤ ਕੀਤੀ, ਬਹੁਤ ਜ਼ਿਆਦਾ ਹੈਕਟਿਕ ਲਾਈਫ ਹੋ ਜਾਂਦੀ ਆ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਕੋਈ ਨਾ ਕੋਈ stress ਹੁੰਦਾ। ਜਿਵੇਂ ਹੁਣ ਬੋਰਡ ਐਗਜ਼ਾਮਸ ਹੋ ਗਏ, ਉਹਨਾਂ ਦੇ ਰਿਜ਼ਲਟ ਨੂੰ ਲੈ ਕੇ ਵੱਡਿਆਂ ਨੂੰ ਵੀ ਕਾਫੀ ਤਰ੍ਹਾਂ ਦੀ ਪ੍ਰੋਬਲਮਸ ਆਉਂਦੀਆਂ, stress ਹੁੰਦੀ ਹੈ। ਇਹਦੇ ਨਾਲ ਕਿਸ ਤਰ੍ਹਾਂ ਹੈਲਥ 'ਚ ਇਫੈਕਟ ਪੈ ਸਕਦਾ ਇਸ ਚੀਜ਼ ਨੂੰ ਲੈ ਕੇ?
ਸੀ, stress ਅੱਜ ਕੱਲ੍ਹ ਸਾਡੇ ਇੱਕ ਆਮ ਹਰ ਬੰਦੇ ਨੂੰ ਹੀ ਹੋ ਰਿਹਾ।
ਜੀ।
Stress ਇੱਕ ਨਾਰਮਲ ਫਿਨੋਮੀਨਨ ਹੈ ਜਿਹੜਾ ਕਿ ਹਰ ਇਨਸਾਨ ਨੂੰ ਨਹੀਂ, ਹਰ ਲਿਵਿੰਗ ਬੀਇੰਗ ਨੂੰ ਅਸੀਂ ਕਹਿੰਦੇ ਹਾਂ ਕਿ ਹੁੰਦਾ ਹੈਗਾ।
ਜੀ।
ਬਟ ਅੱਜ ਕੱਲ੍ਹ ਕੀ ਹੋ ਰਿਹਾ ਕਿ ਅਸੀਂ ਉਹਨੂੰ ਝੇਲ ਨਹੀਂ ਪਾ ਰਹੇ ਜਾਂ stress ਦੀ ਲੈਵਲ ਇੰਨਾ ਵੱਧ ਗਿਆ ਜਿਹੜਾ ਕਿ ਹਿਊਮਨ ਬਾਡੀ ਲਈ ਓਨਾ ਠੀਕ ਨਹੀਂ ਹੈਗਾ।
ਹੂੰ।
ਉਹਦੇ ਕਈ ਕਾਰਨ ਨੇ। ਆਪਾਂ ਸਾਰੇ ਇੱਕ ਜਿੱਦਾਂ ਭੱਜ ਰਹੇ ਹਾਂ, ਜਿਹਦਾ ਪਤਾ ਹੀ ਨਹੀਂ ਆਪਾਂ ਅੰਤ ਕਿੱਥੇ ਆਉਣਾ ਹੈਗਾ, ਇੱਕ ਦੂਜੇ ਨੂੰ ਦੇਖ ਦੇਖ ਕੇ ਕਿ ਬਸ ਭੱਜੀ ਜਾਂਦੇ ਨੇ।
ਜੀ।
ਐਂਡ ਬੱਚੇ ਕੀ, ਵੱਡੇ ਕੀ, ਬੂੜੇ ਕੀ, ਸਾਰੇ ਉਹੀ ਕਰਦੇ ਪਏ ਨੇ।
ਹੂੰ।
ਐਂਡ ਅਸੀਂ ਖੁਦ ਆਪਣੇ ਆਪ ਨੂੰ ਨਹੀਂ ਸੰਭਾਲ ਪਾ ਰਹੇ, ਇਸੇ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਵੀ ਨਹੀਂ ਦੱਸ ਪਾ ਰਹੇ ਕਿ ਇਸ ਚੀਜ਼ ਨੂੰ ਮੈਨੇਜ ਕਿੱਦਾਂ ਕਰਨਾ ਹੈ।
ਜੀ।
ਐਂਡ ਸਕੂਲਾਂ 'ਚ ਵੀ ਇਹੀ ਹਾਲ ਹੋ ਰਿਹਾ ਹੈਗਾ। ਅਸੀਂ ਦੇਖਦੇ ਹਾਂ ਕਿ ਬੋਰਡਸ ਐਗਜ਼ਾਮ ਆ ਗਏ ਜਿੱਦਾਂ ਅੱਜ ਕੱਲ੍ਹ, ਦੋ ਮਹੀਨੇ ਪਹਿਲੇ ਕਿੰਨੇ ਕੁ ਬੱਚੇ ਕਲੀਨਿਕ 'ਤੇ ਆਏ ਜਿਹੜਾ ਕਿ ਘਬਰਾਹਟ ਹੋ ਰਹੀ ਹੈ ਪੇਪਰਾਂ ਤੋਂ ਪਹਿਲਾਂ। ਬੱਚਿਆਂ ਨੂੰ ਤਾਂ ਛੱਡੋ, ਬੱਚਿਆਂ ਦੇ ਪੇਰੈਂਟਸ ਨੂੰ ਵੀ ਘਬਰਾਹਟ ਹੋ ਰਹੀ ਸੀ ਕਿ ਬੱਚੇ ਦਾ ਕੀ ਬਣੂਗਾ।
ਹੂੰ।
ਉਹ ਵੀ ਆਪਣਾ stress ਕੰਟਰੋਲ ਕਰਨ ਲਈ ਇੱਥੇ ਆਉਂਦੇ ਨੇ ਕਿ ਬੱਚਾ ਪਾਸ ਹੋ ਜਾਊਗਾ, ਬੱਚੇ ਦੇ ਇੰਨੇ ਨੰਬਰ ਆ ਜਾਣਗੇ, ਦੂਜਾ ਬੱਚਾ ਹੋਰ ਤੋਂ ਹੋਰ ਬ- ਦੂਜਾ ਬੱਚਾ ਅੱਗੇ ਤਾਂ ਨਹੀਂ ਨਿਕਲ ਜਾਊਗਾ, ਉਹਦੇ ਉਹਦੇ ਪੁਆਇੰਟ ਫਾਈਵ ਨੰਬਰ ਜ਼ਿਆਦਾ ਆ ਗਏ, ਘੱਟ ਆ ਗਏ। ਆਪਾਂ ਉਸ ਚੀਜ਼ ਨੂੰ ਵੀ ਸੋਚੀ ਜਾਂਦੇ ਹਾਂ।
ਹੂੰ।
ਆਪਾਂ ਵੱਡੀ ਪਿਕਚਰ ਨੂੰ ਦੇਖ ਹੀ ਨਹੀਂ ਰਹੇ ਕਿ ਬੱਚਾ ਆਪਣੀ ਲਾਈਫ 'ਚ ਸਕਸੈਸਫੁਲ ਹੋ ਪਾਏਗਾ ਕਿ ਨਹੀਂ।
ਹੂੰ।
ਮਾਰਕਸ ਸਭ ਕੁਝ ਨਹੀਂ ਹੈਗੇ, ਤੇ ਇਹ ਚੀਜ਼ ਆਪਾਂ ਨੂੰ ਮੋਟੀ ਤੌਰ 'ਤੇ ਸਾਰਿਆਂ ਨੂੰ ਸਮਝਣੀ ਪੈਣੀ ਹੈ।
ਜੀ। ਜੀ, ਪਰ ਜਦੋਂ ਇਹੋ ਜਿਹੇ ਕੇਸਿਸ ਤੁਹਾਡੇ ਕੋਲ ਆਉਂਦੇ ਆ, ਤੁਸੀਂ ਹੈਰਾਨ ਵੀ ਹੁੰਦੇ ਹੋਵੋਗੇ ਕਿ ਇਹ ਕਿਹੋ ਜਿਹੇ ਕੇਸਿਸ ਨੇ, ਔਰ ਕਿਸ ਤਰ੍ਹਾਂ ਡੀਲ ਕਰਦੇ ਹੋ ਫਿਰ ਇਹੋ ਜਿਹੇ ਕੇਸਿਸ ਨੂੰ?
ਦੇਖੋ, ਮਾਈਲਡ ਕੇਸਿਸ ਤਾਂ ਕਲੀਨਿਕ ਤੱਕ ਨਹੀਂ ਪਹੁੰਚਦੇ ਕਿਉਂਕਿ ਥੋੜ੍ਹਾ ਮੋਟਾ ਸਾਰਿਆਂ ਨੂੰ ਹੀ ਪਤਾ ਹੈ ਕਿ ਅੱਜਕੱਲ੍ਹ ਘਬਰਾਹਟ ਹੋ ਗਈ ਹੈ, ਮੈਨੇਜ ਕਰ ਲੈਂਦੇ ਆ।
ਜੀ। ਹੂੰ।
ਬਟ ਕਈ ਵਾਰ ਕਿ ਫਿਜ਼ੀਕਲ ਸਿੰਪਟਮਸ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਆਪਾਂ ਦੇਖਦੇ ਹਾਂ ਕਿ ਬੱਚਿਆਂ ਨੂੰ ਸਾਹ ਉੱਤੇ ਥੱਲੇ ਹੋ ਰਿਹਾ ਹੁੰਦਾ ਹੈਗਾ।
ਹੂੰ।
ਜਦ ਆਪਾਂ ਉੱਦਾਂ ਬਾਕੀ ਸਾਰੇ ਟੈਸਟ ਕਰਾਉਂਦੇ ਆ, ਨਾਰਮਲ ਆਉਂਦੇ ਆ, ਕਿ ਆਪਾਂ ਦੇਖਦੇ ਹਾਂ ਕਿ ਚੈਸਟ ਸਭ ਕੁਝ ਠੀਕ ਹੈਗਾ ਜਾਂ ਹੋਰ ਇਨਵੈਸਟੀਗੇਸ਼ਨ ਠੀਕ ਹੈਗੀ ਆ, ਪਰ ਫਿਰ ਸਾਹ, ਉਹ ਕਹਿੰਦੇ ਕਿ ਸਾਹ ਨਹੀਂ ਆਉਂਦਾ ਪਿਆ, ਜਿਹਨੂੰ ਆਪਾਂ ਚੋਕਿੰਗ ਕਹਿਣ ਲੱਗ ਜਾਂਦੇ ਨੇ, ਪੈਨਿਕ ਅਟੈਕਸ ਜਿਹਨੂੰ ਆਪਾਂ ਸਾਡੀ ਭਾਸ਼ਾ 'ਚ ਕਹਿੰਦੇ ਆ।
ਜੀ। ਹੂੰ।
ਅੰਡਰਲਾਈਂਗ ਉਹਦੇ ਆਪਾਂ ਨੂੰ stress ਲੱਭਣਾ ਪੈਂਦਾ ਹੈਗਾ। ਐਂਡ ਕਈ ਵਾਰ ਆਪਾਂ ਨੂੰ ਭਰਤੀ ਵੀ ਕਰਨੇ ਪੈਂਦੇ ਐਦਾਂ ਦੇ ਮਰੀਜ਼।
ਜੀ।
ਉਹਨਾਂ ਦੀ ਨੀਂਦ ਆਉਣੀ ਹਟ ਜਾਂਦੀ ਹੈਗੀ ਹੈ, ਚਿੜਚਿੜਾਪਨ, ਗੁੱਸਾ ਵੱਧ ਜਾਂਦਾ ਹੈਗਾ, ਖਿਝਣ ਲੱਗ ਜਾਂਦੇ ਨੇ, ਭੁੱਖ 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 ਲੱਗਣੀ ਘੱਟ ਹੋ ਜਾਂਦੀ ਹੈ, ਐਦਾਂ ਦੇ ਸਿੰਪਟਮਸ ਮਿਲਦੇ ਨੇ।
ਜੀ। ਜੀ, ਔਰ ਸਰ, ਇਹੋ ਜਿਹੇ ਕੇਸਿਸ ਹੁੰਦੇ ਆ ਤਾਂ ਉਹਨੂੰ ਡਿਟੈਕਟ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਕਈਆਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਸਾਈਕੈਟਰਿਸਟ ਕੋਲ ਸਾਨੂੰ ਜਾਣਾ ਜ਼ਰੂਰੀ ਹੈ। ਔਰ ਇਸ ਚੀਜ਼ ਦੇ ਵਿੱਚ ਤੁਸੀਂ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਇੱਕ ਐਡਵਾਈਸ ਦੇਣਾ ਚਾਹੋਗੇ ਇਸ ਨੂੰ ਲੈ ਕੇ?
ਦੇਖੋ, ਮੋਸਟਲੀ ਕਈ ਵਾਰ ਕੇਸਿਸ ਸਾਡੇ ਕੋਲ ਡਾਇਰੈਕਟਲੀ ਨਹੀਂ ਆਉਂਦੇ, ਜਦ ਉਹ ਠੀਕ ਨਹੀਂ ਹੋ ਰਹੇ ਹੁੰਦੇ, ਬਥੇਰੇ ਡਾਕਟਰਾਂ ਕੋਲ ਜਾ ਕੇ, ਮੋਸਟਲੀ ਜਿੱਦਾਂ ਪਹਿਲਾਂ ਕਈ ਵਾਰ ਬੰਦਾ ਐਮ ਡੀ ਮੈਡੀਸਿਨ ਕੋਲ ਜਾਂ ਐਮ ਬੀ ਬੀ ਐਸ ਕੋਲ ਜਾਂਦਾ ਹੈਗਾ, ਲੇਕਿਨ ਉਹਨਾਂ ਨੂੰ ਸਮਝ ਨਹੀਂ ਆ ਪਾ ਰਹੀ ਹੁੰਦੀ ਪੇਰੈਂਟਸ ਨੂੰ ਕਿ ਹੋਇਆ ਕੀ, ਜਾਂ ਉਹਨਾਂ ਨੂੰ ਆਪ ਨੂੰ, ਤਾਂ ਰੈਫਰ ਹੋ ਕੇ ਆਉਂਦੇ ਆ ਕਈ ਵਾਰ।
ਹੂੰ।
ਕਈ ਵਾਰ ਅੱਜਕੱਲ੍ਹ ਅਵੇਅਰਨੈਸ ਮੈਂਟਲ ਹੈਲਥ ਦੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਲੋਕਾਂ ਨੂੰ ਪਤਾ ਹੈ।
ਜੀ।
ਅੱਜਕੱਲ੍ਹ ਆਪਾਂ ਇਹ ਦੇਖ ਰਹੇ ਹਾਂ ਕਿ ਮਤਲਬ ਫੈਮਿਲੀ 'ਚ ਇੱਕ ਅੱਧਾ ਕੇਸ ਕਈ ਵਾਰ ਐਂਗਜ਼ਾਇਟੀ ਦਾ ਹੁੰਦਾ ਹੈਗਾ, ਤਾਂ ਲੋਕਾਂ ਨੂੰ ਇੱਦਾਂ ਸਮਝ ਆਉਣ ਲੱਗ ਗਈ ਹੈ ਕਿ ਇੱਦਾਂ ਦੀ ਵੀ ਬਿਮਾਰੀ ਹੈਗੀ ਹੈ ਐਂਡ ਇਹਦਾ ਇਲਾਜ ਇਹ ਹੈਗਾ।
ਜੀ। ਹੂੰ।
ਐਂਡ ਉਹ ਤੋਂ ਇਲਾਵਾ ਹੁਣ ਕਈ ਸੈਲੀਬ੍ਰਿਟੀਜ਼ ਵੀ ਸਾਹਮਣੇ ਆ ਕੇ ਦੱਸਦੇ ਨੇ ਕਿ ਮੈਂਟਲ ਹੈਲਥ ਨੂੰ ਇੰਪੋਰਟੈਂਸ ਜ਼ਰੂਰੀ ਹੈ, ਕਿਉਂਕਿ ਜਿੰਨੀ ਫਿਜ਼ੀਕਲ ਹੈਲਥ ਇੰਪੋਰਟੈਂਟ ਹੈ, ਉਨੀ ਹੀ ਮੈਂਟਲ ਹੈਲਥ ਇੰਪੋਰਟੈਂਟ ਹੈ।
ਹੂੰ। ਜੀ, ਮੈਂਟਲ ਹੈਲਥ। ਹੂੰ।
ਤਾਂ ਅੱਜ ਕੱਲ੍ਹ ਕੋਵਿਡ ਦੇ ਬਾਅਦ ਤਾਂ ਅਸੀਂ ਦੇਖਿਆ ਕਿ ਮੈਂਟਲ ਹੈਲਥ ਜ਼ਿਆਦਾ ਇੰਪੋਰਟੈਂਟ ਹੋ ਗਈ ਹੈ ਤੇ ਲੋਕਾਂ ਨੂੰ ਅਵੇਅਰਨੈਸ ਆ ਗਈ ਹੈ।
ਹੂੰ। ਜੀ, ਜੀ, ਜੀ।
ਆਪਾਂ ਨੂੰ ਸਾਰਿਆਂ ਨੂੰ ਵੀ ਇਸ ਚੀਜ਼ ਨੂੰ ਮਾਧਿਅਮ ਦੇ ਥਰੂ ਐਂਡ ਮੀਡੀਆ ਬਹੁਤ ਵੱਡਾ ਇੱਕ, ਮਤਲਬ ਆਪਾਂ ਅਵੇਅਰਨੈਸ ਕਰ ਸਕਦੇ ਹਾਂ ਕਿ ਤਾਂ ਕਿ ਲੋਕਾਂ ਨੂੰ ਸਮਝ ਆਏ, ਤਾਂ ਕਿ ਸਹੀ ਇਲਾਜ ਮਿਲ ਸਕੇ।
ਜੀ।
ਕਈ ਵਾਰ ਲੋਕੀ ਕੀ ਕਰਦੇ ਆ ਕਿ ਆਪਣੇ ਆਪ ਹੀ ਕੈਮਿਸਟਾਂ ਤੋਂ ਜਾਂ ਉੱਦਾਂ ਨੀਂਦ ਦੀ ਗੋਲੀ ਖਾਂਦੇ, ਹਾਂਜੀ ਟੈਨਸ਼ਨ ਹੋ ਰਹੀ ਹੈ, ਨੀਂਦ ਦੀ ਗੋਲੀ ਖਾ ਲਓ।
ਜੀ। ਜੀ। ਹੂੰ।
ਬਟ ਨੀਂਦ ਦੀ ਗੋਲੀ ਇੱਦਾਂ ਹੈ ਜਿੱਦਾਂ ਕਿ ਆਪਾਂ ਬੁਖਾਰ ਲਈ ਸਿਰਫ ਡੋਲੋ ਖਾ ਲਈ। ਹੁਣ ਬੁਖਾਰ ਦਾ ਕਾਰਨ ਤਾਂ ਇਨਫੈਕਸ਼ਨ ਸੀਗਾ, ਆਪਾਂ ਇਨਫੈਕਸ਼ਨ ਠੀਕ ਨਹੀਂ ਕੀਤਾ, ਆਪਾਂ ਨੀਂਦ ਤਾਂ ਲਿਆ ਹੈ, ਲੇਕਿਨ ਕਾਰਨ ਉੱਥੇ ਦਾ ਉੱਥੇ ਹੀ ਪਿਆ।
ਜੀ।
ਔਰ ਕੁਝ ਦੇਰ ਦੇ ਬਾਅਦ ਉਹ ਨੀਂਦ ਦੀ ਗੋਲੀ ਤੁਹਾਨੂੰ ਲੱਗ ਜੂਗੀ ਐਂਡ ਕਾਰਨ ਠੀਕ ਨਹੀਂ ਹੋਊਗਾ ਐਂਡ ਬਿਮਾਰੀ ਵਧਾ ਕੇ ਆਉਂਦੇ ਕਈ ਵਾਰ।
ਜੀ। ਹੂੰ।
ਤੇ ਇਸ ਲਈ ਸਾਰਿਆਂ ਨੂੰ ਆਪਾਂ ਨੂੰ ਅਵੇਅਰਨੈਸ ਬਹੁਤ ਜ਼ਰੂਰੀ ਹੈ ਕਿ ਸਾਨੂੰ ਪਤਾ ਹੋਏ ਕਿ ਐਦਾਂ ਦੀ ਚੀਜ਼ ਹੈਗੀ ਹੈ ਐਂਡ ਇਹਦਾ ਇਲਾਜ ਸੌ ਪਰਸੈਂਟ ਹੈਗਾ।
ਜੀ, ਜੀ। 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 ਅਸਲ ਜਿਸ ਤਰ੍ਹਾਂ ਤੁਸੀਂ ਆਪ ਹੀ ਅ, ਕਿਹਾ ਕਿ ਨੀਂਦ ਦੀ ਗੋਲੀ ਲੋਕ ਖਾਣ ਜਾਂਦੇ ਆ, ਕਿਉਂਕਿ ਹੁਣ ਤਾਂ ਛੋਟੀ ਏਜ ਵਾਲੇ ਵੀ ਜਿਹੜੇ ਟੀਨੇਜਰਸ ਨੇ, ਉਹਨਾਂ ਨੂੰ ਵੀ ਨੀਂਦ ਦੀ ਪ੍ਰੋਬਲਮ, ਰਾਤ ਰਾਤ ਸੌਂਦੇ ਨਹੀਂ ਹੈਗੇ। ਔਰ ਵੱਡਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਕੋਈ ਟੈਨਸ਼ਨ ਹੁੰਦੀ ਆ, ਉਹ ਕਈ ਵਾਰ ਖੁਦ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਵੀ ਨੀਂਦ ਨਹੀਂ ਆਉਂਦੀ। ਔਰ ਉਸ ਦੇ ਉੱਤੇ ਲੋਕ ਕੀ ਕਰਨ? ਕਿਉਂਕਿ ਜ਼ਿਆਦਾਤਰ ਲੋਕ ਕਈ ਵਾਰ ਗੋਲੀ ਵੀ ਨਹੀਂ ਖਾਂਦੇ, ਉਹ ਇਸੇ ਤਰ੍ਹਾਂ ਆਪਣਾ ਨਾ ਜ਼ਿੰਦਗੀ ਅੱਗੇ ਤੱਕ ਲੈ ਕੇ ਜਾਂਦੇ ਆ।
ਦੇਖੋ, ਜਿਹੜੇ ਮਾਈਲਡ ਕੇਸਿਸ ਨੇ, ਹਲਕੇ ਜਿਹੇ, ਜਦ ਬਾਕੀ ਸਿੰਪਟਮਸ ਨਹੀਂ ਆ ਰਹੇ, ਸਿਰਫ ਮਤਲਬ ਥੋੜ੍ਹੀ ਬਹੁਤ ਨੀਂਦ ਆਉਣੀ ਹਟ ਗਈ ਹੈ, ਆਪਾਂ ਨੂੰ ਘਰੇ ਵੀ ਮੈਨੇਜ ਕਰ ਸਕਦੇ ਹਾਂ ਜਾਂ ਉੱਦਾਂ ਵੀ ਕਰ ਸਕਦੇ ਹਾਂ।
ਜੀ।
ਇਸ ਚੀਜ਼ ਨੂੰ ਸਾਡੀ ਭਾਸ਼ਾ 'ਚ ਸਲੀਪ ਹਾਈਜੀਨ ਕਹਿੰਦੇ ਹਾਂ ਕਿ ਮੋਸਟਲੀ ਜਿੱਦਾਂ ਆਪਾਂ ਫੋਨ 'ਤੇ ਲੱਗੇ ਰਹਿੰਦੇ ਹਾਂ ਜਾਂ ਟੀ ਵੀ 'ਚ ਜਾਂ ਸਕਰੀਨ ਟਾਈਮ ਜ਼ਿਆਦਾ ਵੱਧ ਗਿਆ, ਉਹ ਇੱਕ ਬਹੁਤ ਵੱਡਾ ਕਾਰਨ ਹੈ ਕਿ ਨੀਂਦ ਆਉਣੀ ਹਟ ਜਾਂਦੀ ਹੈ।
ਜੀ।
ਆਪਾਂ ਸੋਚਦੇ ਹਾਂ ਕਿ ਨੀਂਦ ਨਹੀਂ ਆਈ, ਚੱਲ ਮੋਬਾਈਲ ਲਾ ਲਈਏ,
ਜੀ।
ਮੂਵੀ ਦੇਖਾਂਗੇ। ਅੱਜ ਕੱਲ੍ਹ ਆਈ ਪੀ ਐਲ, ਅੱਜ ਕੱਲ੍ਹ ਇਹ ਪੇਸ਼ੈਂਟ ਬੜੇ ਆ ਰਹੇ, ਆਈ ਪੀ ਐਲ ਦੇਖ ਰਹੇ, ਨੀਂਦ ਆਉਣੀ ਹਟ ਗਈ। ਉਹ ਕਾਰਨ ਹੈਗਾ ਤੁਹਾਡਾ ਇੱਕ ਸਰਕਾਡੀਅਨ ਰਿਦਮ ਰੱਬ ਵੱਲੋਂ ਸੈੱਟ ਹੈ, ਜਿਹਨੂੰ ਆਪਾਂ ਬਾਇਓਲੋਜੀਕਲ ਕਲੌਕ ਕਹਿੰਦੇ ਹਾਂ, ਉਹ ਆਲਟਰਡ ਹੋ ਜਾਂਦੀ ਹੈ।
ਹੂੰ। ਜੀ। ਠੀਕ ਹੈ।
ਕਿ ਅਗਰ ਮੈਨੂੰ ਦਸ ਵਜੇ ਸੌਣ ਦੀ ਆਦਤ ਹੈ ਤਾਂ ਰੋਜ਼ ਮੈਨੂੰ ਦੋ ਦਸ ਵਜੇ ਬੈੱਡ 'ਤੇ ਹੋਣਾ ਚਾਹੀਦਾ।
ਹੂੰ।
ਅਗਰ ਮੈਂ ਦਸ ਦਾ ਬਾਰਾਂ ਕਰਾਂਗਾ, ਨੀਂਦ 'ਚ ਦਿੱਕਤ ਆਊਗੀ।
ਠੀਕ ਹੈ ਜੀ।
ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਆਪਣਾ ਜਿਹੜਾ ਰਿਦਮ ਹੈ ਸਲੀਪ ਦਾ, ਉਹ ਸੈੱਟ ਕਰਨਾ। ਅਗਰ ਸਪੋਜ਼ ਕਰੋ ਮੈਂ ਦਸ ਤੋਂ ਚਾਰ ਸੌਂਦਾ, ਤਾਂ ਰੋਜ਼ ਮੈਨੂੰ ਦਸ ਤੋਂ ਚਾਰ ਸੌਣਾ ਹੈ।
ਜੀ। ਠੀਕ ਹੈ ਜੀ।
ਇਹ ਨਹੀਂ ਕਦੀ ਬਾਰਾਂ ਵਜੇ ਸੋ ਗਏ, ਫਿਰ ਕਹਾਂਗੇ ਨੀਂਦ ਨਹੀਂ ਆਈ, ਫਿਰ ਆਪਾਂ ਮਾਰਕੀਟ ਤੋਂ ਜਾ ਕੇ ਕੈਮਿਸਟ ਤੋਂ ਨੀਂਦ ਦੀ ਗੋਲੀ ਲੈ ਆਵਾਂਗੇ, ਉਹ ਹੱਲ ਨਹੀਂ ਹੈਗਾ।
ਹੂੰ। ਜੀ।
ਤਾਂ ਸਿਸਟਮ ਨੂੰ ਸੈੱਟ ਕਰੀਏ, ਲਾਈਫ ਨੂੰ ਡਿਸਿਪਲਿਨ ਰੱਖੀਏ, ਸੋਣਾ, ਉੱਠਣਾ, ਖਾਣਾ, ਕੰਮ ਕਰਨਾ ਅਗਰ ਡਿਸਿਪਲਿਨ ਨਾਲ ਚੱਲੂਗਾ ਤਾਂ ਮੋਸਟਲੀ ਕੇਸਿਸ ਆਪਣੇ ਆਪ ਠੀਕ ਹੋ ਜਾਂਦੇ ਆ।
ਜੀ, ਜੀ। ਜੀ। ਜੀ।
ਅਗਰ ਸਾਨੂੰ ਰਾਤ ਨੂੰ ਨੀਂਦ ਦੀ ਦਿੱਕਤ ਹੈ, ਆਪਾਂ ਕੋਸ਼ਿਸ਼ ਕਰੀਏ ਦਿਨ ਨੂੰ ਘੱਟ ਤੋਂ ਘੱਟ ਸੋਈਏ।
ਜੀ।
ਕਈ ਵਾਰ ਆਦਤ ਹੁੰਦੀ ਹੈ ਕਿ ਦਿਨੇ ਸੋ ਗਏ, ਜਾਂ ਫਿਰ ਅੱਜ ਕੱਲ੍ਹ ਕੀ ਹੈ ਕਿ ਬੱਚੇ ਦੋ ਵਜੇ ਸੋ ਰਹੇ ਨੇ, ਦਸ ਵਜੇ ਉੱਠ ਰਹੇ ਆ, ਤੇ ਲੋਕੀ ਆ ਕੇ ਕਹਿੰਦੇ ਨੀਂਦ ਨਹੀਂ ਆਈ।
ਜੀ। ਹੂੰ।
ਨੀਂਦ ਤਾਂ ਤੁਹਾਨੂੰ ਆ ਗਈ, ਤੁਹਾਡਾ ਸਿਸਟਮ ਗਲਤ ਹੈਗਾ।
ਹੂੰ। ਜੀ।
ਬਾਕੀ ਚੀਜ਼ਾਂ ਹੈਗੀਆਂ, ਆਪਾਂ ਨੂੰ ਚਾਹ, ਕੌਫੀ, ਸ਼ਰਾਬ, ਸ਼ਰਾਬ ਤਾਂ ਬਿਲਕੁਲ ਨਹੀਂ ਲੈਣੀ ਚਾਹੀਦੀ, ਚਾਹ ਕੌਫੀ ਘੱਟ ਤੋਂ ਘੱਟ ਲੈਣੀ ਚਾਹੀਦੀ ਹੈ।
ਜੀ।
ਐਂਡ ਕੋਸ਼ਿਸ਼ ਕਰੀਏ ਕਿ ਸ਼ਾਮ ਨੂੰ ਪੰਜ ਛੇ ਵਜੇ ਦੇ ਬਾਅਦ ਕੈਫੀਨ ਜਾਂ ਕੈਫੀਨ ਦੀ ਕੋਈ ਵੀ ਚੀਜ਼ ਜਾਂ ਕਿ ਸਟਿਮੂਲੈਂਟ ਨਾ ਲਈਏ, ਜਿਹਦੇ ਨਾਲ ਸਾਡੇ ਨੀਂਦ 'ਚ ਇੰਟਰਫੇਅਰ ਕਰੇ।
ਹੂੰ। ਜੀ। ਜੀ।
ਕਈ ਵਾਰ ਆਪਾਂ ਅੱਜ ਕੱਲ੍ਹ ਜਿਮ ਵਾਲੇ ਬੱਚੇ ਬਹੁਤ ਆਉਂਦੇ ਆ, ਬਲੈਕ ਕੌਫੀ ਦਾ ਟਰੈਂਡ ਹੈਗਾ, ਪ੍ਰੀ ਵਰਕਆਊਟ, ਉਹ ਸ਼ਾਮ ਨੂੰ ਵੀ ਪੀ ਜਾਂਦੇ ਆ, ਉਹਦੇ ਕਰਕੇ ਨੀਂਦ ਅਫੈਕਟ ਹੋਣੀ ਹੋਣੀ ਹੈ।
ਜੀ। ਹੂੰ। ਜੀ। ਜੀ। ਜੀ।
ਤੇ ਇਹ ਚੀਜ਼ਾਂ ਨੂੰ ਆਪਾਂ ਨੂੰ ਐਦਾਂ ਹੀ ਨਾ ਲਈਏ, ਸਮਝ ਕੇ ਲਈਏ, ਕੋਈ ਦਿੱਕਤ ਆ ਰਹੀ ਹੈ ਆਪਾਂ ਹੈਲਪ ਲਈਏ।
ਜੀ।
ਐਂਡ ਜਿੰਨਾ ਕੁਦਰਤ ਨਾਲ ਜੁੜਾਂਗੇ, ਜਿੰਨਾ ਸਾਡਾ ਪੁਰਾਣਾ ਸਿਸਟਮ ਸੀਗਾ, ਜਿੰਨਾ ਆਪਾਂ ਉਹਦੇ ਵੱਲ ਜਾਵਾਂਗੇ, ਉਨਾ ਬੈਟਰ ਰਵਾਂਗੇ।
ਜੀ।
ਟਾਈਮ 'ਤੇ ਸੋਈਏ, ਟਾਈਮ 'ਤੇ ਉੱਠੀਏ, ਅੱਧਾ ਘੰਟਾ ਸੈਰ ਕਰੀਏ, ਇੱਕ ਘੰਟਾ ਕਰੀਏ ਜਿੰਨੀ ਹੋ ਸਕਦੀ ਹੈ। ਐਂਡ ਆਫਿਸ ਦੀ ਟੈਨਸ਼ਨਾਂ ਇੱਕ ਘਰ ਨਾ ਲੈ ਕੇ ਆਈਏ।
ਹੂੰ। ਔਰ ਸਰ, ਕਾਫੀ ਕਹਿੰਦੇ ਕਿ ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ, ਇਹ ਬਹੁਤ ਕਹਿ ਦਿੱਤਾ ਜਾਂਦਾ ਹੈ, ਅਗਲਾ ਟੈਨਸ਼ਨ ਲੈਂਦਾ ਹੀ ਹੈ, ਪਰ ਉਸ ਚੀਜ਼ ਦਾ ਕੋਈ ਹੱਲ ਤੁਹਾਡੇ ਵੱਲੋਂ ਕੁਝ ਐਡਵਾਈਸ ਇਸ ਦੇ ਉੱਤੇ?
ਦੇਖੋ, ਅਸਥਮਾ ਵਾਲੇ ਪੇਸ਼ੈਂਟ ਨੂੰ ਆਪਾਂ ਇਹ ਨਹੀਂ ਕਹਿੰਦੇ ਕਿ ਸਾਹ ਤਾਂ ਆਕਸੀਜਨ ਤਾਂ ਬਾਹਰ ਬਹੁਤ ਹੈ, ਤੂੰ ਪੰਪ ਨਾ ਲੈ, ਸਾਹ ਜਾ ਕੇ ਬਾਹਰ ਖਿੱਚ ਲੈ। ਸੇ ਉੱਦਾਂ ਹੀ ਹੈ, ਟੈਨਸ਼ਨ ਇੱਕ ਨਾਰਮਲ ਫਿਨੋਮੀਨਨ ਹੈਗਾ।
ਹੂੰ। ਹੂੰ।
ਪਹਿਲਾਂ ਤਾਂ ਆਪਾਂ ਵੇਜ਼ ਦੇਖੀਏ ਕਿ ਆਪਾਂ ਉਹਨੂੰ ਕੋਪ, ਸਾਡੀ ਕੋਪਿੰਗ ਕਹਿੰਦੇ ਹਾਂ ਕਿ ਕੋਪਿੰਗ ਆਪਾਂ ਉਹਨੂੰ ਸਟਰੋਂਗ ਕਰੀਏ। ਉਹਦੇ ਕਈ ਤਰੀਕੇ ਹੁੰਦੇ ਹੈਗੇ ਆ।
ਜੀ।
ਜੋ ਕਈ ਵਾਰ ਆਪਣੇ ਕੋਲ ਪੇਸ਼ੈਂਟ ਆਉਂਦੇ ਆ, ਆਪਾਂ ਉਹ ਕਾਉਂਸਲਿੰਗ ਦੇ ਥਰੂ ਸਿਖਾਉਂਦੇ ਆ ਉਹਨਾਂ ਨੂੰ ਕਿ ਆਪਾਂ ਆਪਣੀ ਕੋਪਿੰਗ ਕਿੱਦਾਂ ਸਟਰੋਂਗ ਕਰੀਏ।
ਹੂੰ। ਜੀ।
ਬਟ ਅਗਰ ਉਹ ਤੁਹਾਡੇ ਸੋਸ਼ਲ ਜਾਂ ਓਕੂਪੇਸ਼ਨਲ ਲਾਈਫ 'ਚ ਅਫੈਕਟ ਕਰਨ ਲੱਗ ਜਾਏ, ਯਾਨੀ ਕਿ ਤੁਹਾਡੇ ਕੰਮਕਾਰ 'ਚ ਅਫੈਕਟ ਕਰਨ ਲੱਗ ਜਾਏ ਜਾਂ ਤੁਹਾਡਾ ਬਿਹੇਵੀਅਰ ਫਰਕ ਹੋ ਜਾਏ, ਤਾਂ ਤੁਹਾਨੂੰ ਸਾਈਕੈਟਰਿਸਟ ਦੀ ਹੈਲਪ ਦੀ ਲੋੜ ਹੈਗੀ ਹੈ।
ਹੂੰ। ਜੀ।
ਅਤੇ ਫਿਰ ਬਿਨ ਬਿਨਾਂ ਮਤਲਬ ਆਪਾਂ ਨੂੰ ਇਹ ਨਹੀਂ ਕਿ ਹੈ ਇੱਕ ਸਟਿਗਮਾ ਹੈਗਾ ਕਿ ਆਪਾਂ ਸਾਈਕੈਟਰਿਸਟ ਕੋਲ ਜਾ ਰਹੇ ਹਾਂ, ਇੱਕ ਨੋਰਮਲ ਚੀਜ਼ ਹੈ।
ਜੀ।
ਜਿੱਦਾਂ ਆਪਾਂ ਬਾਕੀ ਡਾਕਟਰਾਂ ਕੋਲ ਜਾਂਦੇ ਹਾਂ, ਉਹਦੀ ਹੈਲਪ ਅਵੇਲੇਬਲ ਹੈਗੀ ਹੈ ਐਂਡ ਇਲਾਜ ਹੈਗਾ।
ਹੂੰ।
ਐਂਡ ਜਿੰਨਾ ਆਪਾਂ ਇਗਨੋਰ ਕਰਾਂਗੇ, ਬਿਮਾਰੀ ਵੱਧ ਕੇ ਹੀ ਆਊਗੀ।
ਜੀ। ਜੀ। ਅਸਰ ਤੁਹਾਡੇ ਵੱਲੋਂ ਕੁਝ ਇਹੋ ਜਿਹੀ ਐਡਵਾਈਸ ਜੋ ਘਰੇ ਬੈਠ ਕੇ ਮਤਲਬ ਲੋਕੀ ਥੋੜ੍ਹਾ ਬਹੁਤ ਚੇਂਜ ਕਰਨ, ਅਗਰ ਉਹਨਾਂ ਨੂੰ ਬਹੁਤ ਜ਼ਿਆਦਾ stress ਹੋ ਰਿਹਾ ਹਰ ਇੱਕ ਚੀਜ਼ ਦਾ, ਉਸ ਚੀਜ਼ ਨੂੰ, ਕਿਉਂਕਿ ਅਗਰ stress ਹੋ ਰਿਹਾ, ਲੋਕੀ ਕਹਿੰਦੇ ਚਲੋ ਆਪਾਂ Reels ਦੇਖ ਲਈਏ, ਸਾਡਾ ਮਾਈਂਡ ਡਾਈਵਰਟ ਹੋ ਜਾਊਗਾ, ਇਹ ਉਹਨਾਂ ਕੋਲ ਸੋਲਿਊਸ਼ਨ ਹੈ, ਹੋਰ ਕੋਈ ਨਹੀਂ।
ਉਹੀ ਮੀਡੀਆ ਦਾ ਸਹੀ ਉਪਯੋਗ ਨਹੀਂ ਹੋ ਰਿਹਾ। ਇੰਸਟਾਗ੍ਰਾਮ ਇੱਕ ਇੱਕ ਤਰ੍ਹਾਂ ਦਾ ਨਸ਼ਾ ਹੀ ਹੈਗਾ, ਜਾਂ ਫਿਰ ਹੋਰ ਫੇਸਬੁੱਕ ਕਹਿ ਲਈਏ, ਜਿਹ 'ਚ ਬੱਚੇ ਵੱਡੇ ਸਾਰੇ ਲੱਗੇ ਹੋਏ ਨੇ।
ਹੂੰ।
ਆਪਾਂ ਨੂੰ ਲੱਗਦਾ ਕਿ ਆਪਾਂ ਰਿਲੈਕਸ ਹੋ ਗਏ, ਉਹ ਆਪਾਂ ਉਹਦੇ ਐਡਿਕਟ ਹੋ ਰਹੇ ਹਾਂ ਐਂਡ ਉਹੀ ਮੇਨ ਕਾਰਨ ਬਣ ਰਿਹਾ ਅੱਜ ਕੱਲ੍ਹ ਕਈ ਜਗ੍ਹਾ 'ਤੇ stress ਦਾ, depression ਦਾ, ਨੀਂਦ ਨਾ ਆਉਣ ਦਾ।
ਜੀ। ਹੂੰ। ਹੂੰ।
ਇਹਨੂੰ ਆਪਾਂ ਜੁਡੀਸ਼ੀਅਸ ਯੂਜ਼ ਚਾਹੀਦਾ ਹੈਗਾ ਐਂਡ ਕੋਸ਼ਿਸ਼ ਕਰੀਏ ਆਪਾਂ ਰਾਤ ਵੇਲੇ ਇਹਨੂੰ ਘੱਟ ਤੋਂ ਘੱਟ ਯੂਜ਼ ਕਰੀਏ, ਕਿਉਂਕਿ ਇੱਕ ਤਰ੍ਹਾਂ ਦੇ ਸਟਿਮੂਲੈਂਟ ਨੇ ਇਹ ਵੀ, ਕਿ ਜਿੰਨਾ ਮੈਂ ਕਰਾਂਗਾ ਹੋਰ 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 ਕਰਨ ਦੀ ਆਦਤ ਪਊਗੀ ਐਂਡ ਨੀਂਦ ਇਫੈਕਟ ਹੋ ਜਾਊਗੀ।
ਜੀ। ਹੂੰ। ਜੀ। ਜੀ। ਜੀ।
ਐਂਡ ਹੋਰ ਚੀਜ਼ਾਂ ਆਪਾਂ ਦੇਖੀਆਂ ਹੈਗੀਆਂ Reels 'ਚ ਨਾ, ਗਿਆਨ ਬੜੇ ਲੋਕੀ ਦੇ ਰਹੇ ਨੇ, ਬਟ ਉਹਦੇ ਪਿੱਛੇ ਆਪਾਂ ਦੇਖਣਾ ਕਿ ਉਹਨੂੰ ਉਹਦੇ ਬਾਰੇ ਪਤਾ ਵੀ ਹੈਗਾ ਕਿ ਨਹੀਂ।
ਹੂੰ।
ਕਈ ਵਾਰ ਹਰ ਕੋਈ ਐਡਵਾਈਸ ਦੇਣਾ, ਆਪਾਂ ਉਹ ਫੋਲੋ ਕਰ ਲੈਂਦੇ ਹਾਂ, ਲੇਕਿਨ ਆਪਾਂ ਇਹ ਦੇਖੀਏ ਜਿੱਦਾਂ ਹੁਣ ਡਾਕਟਰ ਐਡਵਾਈਸ ਦੇ ਰਿਹਾ ਜਾਂ ਅਗਰ ਸਪੋਜ਼ ਕਰੋ ਡਾਈਟ ਦੇ ਐਡਵਾਈਸ ਡਾਈਟੀਸ਼ੀਅਨ ਦੇ ਰਿਹਾ ਤਾਂ ਬੈਟਰ ਹੈ।
ਜੀ। ਜੀ। ਹੂੰ।
ਜਿਹੜਾ ਮਰਜ਼ੀ ਆ ਕੇ ਉੱਥੇ ਗਿਆਨ ਵੰਡ ਜਾਂਦਾ ਹੈ, ਆਪਾਂ ਫੋਲੋ ਕਰ ਲੈਂਦੇ ਹਾਂ, ਠੀਕ ਹੈ।
ਜੀ।
ਤੇ ਉਸ ਚੀਜ਼ ਨੂੰ ਯੂਜ਼ ਆਪਾਂ ਸਮਝ ਕੇ ਕਰੀਏ।
ਜੀ।
ਅਗਰ ਆਪਾਂ ਉਹਦਾ ਸਹੀ ਉਪਯੋਗ ਕਰਾਂਗੇ ਤਾਂ ਉਹਦਾ ਫਾਇਦਾ ਹੈ, ਬਟ ਅੱਜ ਕੱਲ੍ਹ ਗਲਤ ਉਪਯੋਗ ਜ਼ਿਆਦਾ ਹੋ ਰਿਹਾ।
ਜੀ। ਹੂੰ।
ਐਂਡ ਉਹਦੇ ਇਲਾਵਾ ਵੀ ਦੁਨੀਆ ਹੈ ਜਿਹੜੀ ਆਪਾਂ ਕੀ ਕਰਦੇ ਨਹੀਂ। ਪਹਿਲਾਂ ਹੁੰਦਾ ਸੀਗਾ ਆਪਾਂ ਸੰਡੇਜ਼ ਨੂੰ ਪਾਰਕ ਜਾਂਦੇ ਸੀਗੇ, ਫੈਮਿਲੀ ਨਾਲ ਮਿਲਦੇ ਸੀ, ਬੱਚਿਆਂ ਨਾਲ ਪਿਕਨਿਕ ਕਰਦੇ ਸੀਗੇ।
ਜੀ।
ਹੁਣ ਸਾਰੇ ਮੋਬਾਈਲ 'ਤੇ ਲੱਗੇ ਹੋਏ ਨੇ। ਤੇ ਇਹ ਬਹੁਤ ਵੱਡਾ ਕਾਰਨ ਹੈ ਜਿਹੜਾ ਕਿ ਆਪਾਂ ਇੱਕ ਰੀਸੈਂਟ ਟ੍ਰੈਂਡ ਦੇਖ ਰਹੇ ਹਾਂ ਕਿ ਮੈਂਟਲ ਹੈਲਥ ਦੀ ਬਿਮਾਰੀਆਂ ਵੱਧ ਰਹੀਆਂ ਨੇ।
ਜੀ। ਹੂੰ।
ਐਂਡ ਅਗਰ ਇਹਨੂੰ ਟਾਈਮ 'ਤੇ ਰੋਕਿਆ ਨਹੀਂ ਗਿਆ, ਇਹ ਸਭ ਤੋਂ ਵੱਡੀ ਭਿਆਨਕ ਬਿਮਾਰੀ ਬਣ ਜਾਣੀ ਹੈ।
ਜੀ, ਤੇ ਸਰ, ਤੁਸੀਂ ਲਾਸਟ ਦੇ ਵਿੱਚ ਕੀ ਐਡਵਾਈਸ ਦੇਣਾ ਚਾਹੋਗੇ ਬੱਚਿਆਂ ਨੂੰ ਵੀ? ਸਪੈਸ਼ਲੀ ਬੋਰਡ ਐਗਜ਼ਾਮ ਲੈ ਕੇ ਟੈਨਸ਼ਨ ਕਾਫੀ ਹੁੰਦੀ ਹੈ ਉਹਨਾਂ ਨੂੰ, ਤੇ ਉਹਨਾਂ ਨੂੰ ਵੀ ਤੇ ਬਾਕੀ ਨੂੰ ਵੀ ਕੀ ਕਹਿਣਾ ਚਾਹੋਗੇ ਲਾਸਟ?
ਸੀ, ਬੱਚਿਆਂ ਲਈ ਇੱਕ ਹੀ ਮੈਸੇਜ ਹੈ ਕਿ ਇਹ ਸਟਾਰਟਿੰਗ ਆਫ ਲਾਈਫ ਹੈ। ਨੰਬਰ ਦੋ ਪੰਜ ਪਰਸੈਂਟ ਇੱਧਰ ਉੱਧਰ ਹੋ ਗਏ, ਉਹਦੇ ਨਾਲ ਕੋਈ ਫਰਕ ਨਹੀਂ ਪਊਗਾ। ਵੱਡੇ ਵੀ ਦੇਖਣ, ਜਿਹੜਾ ਕਲਾਸ ਦਾ ਟੌਪਰ ਤੁਹਾਡਾ ਪੰਦਰਾਂ ਸਾਲ ਪਹਿਲਾਂ ਸੀਗਾ, ਅੱਜ ਲਾਈਫ ਦੀ ਰੇਸ 'ਚ ਜ਼ਰੂਰੀ ਨਹੀਂ ਹੈ ਕਿ ਉਹ ਅੱਗੇ ਹੀ ਹੋ। ਤੇ ਸਾਰੇ ਇੱਕ ਆਪਣੀ ਰੇਸ, ਸਭ ਦੀ ਇੱਕ ਆਪਣੀ ਕੁਆਲਿਟੀ ਹੈਗੀ ਹੈ। ਉਹ ਅੱਜ ਨਹੀਂ ਤਾਂ ਕੱਲ੍ਹ ਅਗਰ ਆਪਾਂ ਮਿਹਨਤ ਕਰਾਂਗੇ, ਸਭ ਸਕਸੈਸਫੁਲ ਹੋਵਾਂਗੇ। ਕੰਪੈਰੀਜ਼ਨ ਬਿਲਕੁਲ ਨਾ ਕਰੀਏ, ਆਪਣੇ ਵੱਲੋਂ ਮਿਹਨਤ ਕਰੀਏ, ਬਾਕੀ ਰੱਬ ਦੇ ਹੱਥ 'ਤੇ ਛੱਡ ਦਈਏ। ਦੂਜੀ ਚੀਜ਼, ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਤੁਸੀਂ ਕਰੋਗੇ ਉਹਨਾਂ ਨੇ ਵੀ ਉਹੀ ਕਰਨਾ ਹੈਗਾ। ਤੇ ਅਗਰ ਆਪਾਂ ਉਹਨਾਂ ਨੂੰ ਤਰੀਕੇ ਨਾਲ ਸਮਝਾਵਾਂਗੇ, ਅਗਰ ਬੱਚਿਆਂ ਦੇ ਨੰਬਰ ਗਲਤ ਮਤਲਬ ਘੱਟ ਵੀ ਆ ਗਏ ਤਾਂ ਘਬਰਾਉਣਾ ਨਹੀਂ ਹੈਗਾ, ਮਿਹਨਤ ਕਰਨਗੇ, ਅੱਗੇ ਠੀਕ ਹੋ ਜਾਊਗਾ। ਮਿਹਨਤ ਕਰਨੀ ਜ਼ਰੂਰੀ ਹੈ, ਬਾਕੀ ਤਾਂ ਸਭ ਵਧੀਆ ਹੀ ਹੋਵੇਗਾ।
ਜੀ, ਤਾਂ ਇਹ ਸੀ ਗੱਲਬਾਤ ਕੀਤੀ। ਬਹੁਤ ਜ਼ਿਆਦਾ ਹੁੰਦਾ ਹੈ ਕਿ stress ਲੈ ਲੈਂਦੇ ਆ ਕਾਫੀ ਲੋਕ, ਉਸ ਚੀਜ਼ ਨੂੰ ਕਿਵੇਂ ਕੋਪ ਅਪ ਕਰਨਾ, ਔਰ ਕਈ ਚੀਜ਼ ਇਹ ਸਮਝਦੇ ਨਹੀਂ। ਕਈ ਵਾਰ ਸਾਈਕੈਟਰਿਸਟ ਨੂੰ ਮਿਲਣਾ, ਡਾਕਟਰ ਨੂੰ ਮਿਲਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਕਈ ਲੋਕ ਇਸ ਚੀਜ਼ ਦੇ ਵਿੱਚ ਅ, ਜਿਹੜਾ ਪਰਹੇਜ਼ ਕਰ ਜਾਂਦੇ ਆ ਕਿ ਨਹੀਂ ਜਾਂਦੇ, ਪਰ ਇਹ ਚੀਜ਼ ਕਿੰਨੀ ਜ਼ਿਆਦਾ ਇੰਪੋਰਟੈਂਟ ਹੈ, ਗੱਲਬਾਤ ਕੀਤੀ ਔਰ ਕਿਸ ਤਰ੍ਹਾਂ ਤੁਸੀਂ ਕੋਪ ਅਪ ਵੀ ਕਰ ਸਕਦੇ ਹੋ। ਅਜਿਹੀ ਹੋਰ ਵੀਡੀਓਜ਼ ਦੇਖਣ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦਾ ਮੈਂ ਹਰਸ਼ ਕੌਰ।